ਜੇਕਰ ਤੁਸੀਂ ਹੋਟਲ ਜਾਂ ਕਲੱਬ ਜਾਂ ਫਿਰ ਸਪਾ ਸੈਂਟਰ ਜਾਣ ਦੇ ਸ਼ੌਕੀਨ ਹੋ ਤਾਂ ਆਪਣੀ ਨਿੱਜੀ ਸੁਰੱਖਿਆ ਯਕੀਨੀ ਬਣਾ ਕੇ ਜਾਇਓ, ਕਿਉਂਕਿ ਕੋਈ ਗਲਤ ਬੰਦਾ ਤੁਹਾਡੀ ਪ੍ਰਾਈਵੇਸੀ ਨੂੰ ਕੈਮਰੇ ਵਿੱਚ ਕੈਦ ਕਰਕੇ ਤੁਹਾਡੀਆਂ ਮੁਸ਼ਕਲਾਂ ਵਧਾ ਸਕਦਾ ਹੈ। ਜੀ ਹਾਂ, ਅਜਿਹਾ ਇੱਕ ਮਾਮਲਾ ਜ਼ਿਲ੍ਹਾ jalandhar ਤੋਂ ਸਾਹਮਣੇ ਆਇਆ, ਜਿੱਥੇ ਇਹ ਪੁਲਿਸ ਦੀ ਗ੍ਰਿਫਤ 'ਚ ਤੁਰੇ ਆਉਂਦੇ ਬੰਦੇ ਨੇ ਕੁਝ ਅਜਿਹਾ ਹੀ ਕੀਤਾ। ਪੱਤਰਕਾਰੀ ਦੀ ਆੜ ਦੇ ਵਿੱਚ ਇੱਕ ਜਨਾਨੀ ਦੀ ਗਲਤ ਵੀਡੀਓ ਅਤੇ ਫੋਟੋਆਂ ਆਪਣੇ ਕੈਮਰੇ ਵਿੱਚ ਕੈਦ ਕਰ ਲਈਆਂ, ਜਿਸ ਤੋਂ ਬਾਅਦ ਉਸ ਜਨਾਨੀ ਨੂੰ ਬਲੈਕਮੇਲ ਕਰਨ ਲੱਗਿਆ ਤੇ ਫਿਰ ਅੱਕੀ ਹੋਈ ਜਨਾਨੀ ਨੇ ਇਸ ਬੰਦੇ ਨੂੰ ਐਸਾ ਸਬਕ ਸਿਖਾਇਆ ਕਿ ਹੁਣ ਇਹ ਸਾਰੀ ਉਮਰ ਤੱਕ ਯਾਦ ਰੱਖੇਗਾ।
ਹਾਂਜੀ, ਇੱਕ ਨਾ ਸਾਡੇ ਕੋਲੋਂ ਲੇਡੀਜ਼ ਨੇ ਆਪਣੀ ਸਟੇਟਮੈਂਟ ਰਿਕਾਰਡ ਕਰਵਾਈ ਸੀਗੀ ਕਿ ਇੱਕ ਵਿਅਕਤੀ ਸੰਦੀਪ ਵਧਵਾ ਨਾਮ ਦਾ ਆਪਣੇ ਆਪ ਨੂੰ ਜੋ ਕਿ ਪੱਤਰਕਾਰ ਦੱਸਦਾ ਹੈਗਾ ਵਾ ਤੇ ਉਹਦੇ ਕੋਲੋਂ ਐਕਸਟੋਰਸ਼ਨ ਮਨੀ ਦੀ ਡਿਮਾਂਡ ਕਰਦਾ ਹੈ, ਤੇ ਉੱਤੇ ਅਸੀਂ ਫਿਰ FIR register ਕੀਤੀ ਹੈ।
ਕੀ ਮੈਮ ਕਾਹਦੇ ਮੰਗ ਕਰ ਰਿਹਾ ਸੀ, ਕਿੰਨੇ ਦੀ ਮੰਗ ਕਰ ਰਿਹਾ ਸੀ ਪੈਸੇ?
50,000 ਰੁਪਏ ਦੀ ਉਹ ਮੰਗ ਕਰ ਰਿਹਾ ਸੀਗਾ ਕਿ ਮੈਨੂੰ ਦਿੱਤੇ ਜਾਣ।
ਅੱਛਾ, ਇੱਕ ਪਾਰਟਿਕੂਲਰ ਦੱਸਿਓ ਵੀ ਇਹ ਤੇ ਇਸ ਮਾਮਲੇ ਦੇ ਵਿੱਚ ਸੰਦੀਪ ਜਿਹੜਾ ਤੁਸੀਂ ਨਾਮ ਲੈ ਰਹੇ ਹੋ, ਹੋਰ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਸ ਦੇ ਉੱਪਰ ਸ਼ਿਕਾਇਤ ਦਰਜ ਕਰਵਾਈ ਗਈ ਹੈ?
ਇਹ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ ਆ ਕਿ ਹੋਰ ਵਿਅਕਤੀਆਂ ਤੋਂ ਵੀ ਇਹ ਮੰਗ ਕਰਦਾ ਸੀ ਜਾਂ ਇਹ ਕਿਸ ਤਰੀਕੇ ਨਾਲ ਇਸ ਤਰੀਕੇ ਵਾਰਦਾਤ ਨੂੰ ਅੰਜਾਮ ਦਿੰਦਾ ਸੀ।
ਹੁਣ ਤੱਕ ਤੁਹਾਡੇ ਕੋਲ ਕਿੰਨੀਆਂ ਕੰਪਲੇਂਟਾਂ ਆਈਆਂ, ਕਿੰਨੇ ਜਣਿਆਂ ਦੇ ਉੱਪਰ?
ਇਹ ਅਸੀਂ ਇਹਨਾਂ ਨੂੰ ਜਿੱਦਾਂ ਕਿ ਸਾਡੇ ਕੋਲ ਇੱਕ ਕੰਪਲੇਨੈਂਟ ਪਹੁੰਚੀ ਹੈ, ਦੋ ਕੰਪਲੇਨੈਂਟਸ ਅੱਜ ਪਹੁੰਚੀਆਂ ਨੇ ਸਾਡੇ ਕੋਲ, ਤੇ ਇਹ ਅਸੀਂ ਪਿਛਲਾ ਰਿਕਾਰਡ ਵੀ ਆਪਣਾ ਚੈੱਕ ਕਰ ਰਹੇ ਹਾਂ ਕਿ ਇਹਦੇ ਖਿਲਾਫ ਹੋਰ ਤਾਂ ਨਹੀਂ ਸਾਡੇ ਕੋਲ ਕੰਪਲੇਂਟਸ ਹੈਗੀਆਂ ਕਿ ਹੋਰ ਕੰਪਲੇਨੈਂਟਸ ਹੋਣ।
ਇਹ ਕਾਹਦੀ ਪੈਸੇ ਦੀ ਕਾਹਦੀ ਮੰਗ ਕਰਦਾ ਸੀ ਇਹਨਾਂ ਕੋਲ?
ਪੈਸੇ ਇਸ ਤਰੀਕੇ ਨਾਲ ਮੰਗ ਕਰਦਾ ਸੀਗਾ ਕਿ ਤੁਹਾਡੀ ਮੇਰੇ ਕੋਲ ਆਹ ਨਿਊਜ਼ ਹੈ, ਅਗਰ ਤਾਂ ਤੁਸੀਂ ਮੈਨੂੰ ਇੰਨੇ ਪੈਸੇ ਦੇ ਦੋਗੇ ਤਾਂ ਮੈਂ ਇਹ ਤੁਹਾਡੀ ਚੈਨਲ 'ਤੇ ਨਹੀਂ ਚਲਾਊਂਗਾ, ਅਗਰ ਤੁਸੀਂ ਮੈਨੂੰ ਨਹੀਂ ਦੋਗੇ ਤਾਂ ਮੈਂ ਤੁਹਾਡੀ ਛਵੀ ਖਰਾਬ ਕਰਾਂਗਾ। ਕੁਛ ਇੱਕ ਲੇਡੀਜ਼ ਕੰਪਲੇਨੈਂਟਸ ਨੂੰ ਇਹਨੇ ਇੱਥੇ ਤੱਕ ਕਿਹਾ ਕਿ ਮੈਂ ਤੁਹਾਨੂੰ ਮਾਰ ਦਾਂਗਾ ਜਾਂ ਥ੍ਰੈਟ ਵੀ ਇਹਨੇ ਦਿੱਤਾ ਹੈਗਾ ਵਾ, ਨਹੀਂ ਤਾਂ ਮੈਨੂੰ ਤਾਂ ਇੰਨਾ ਪੈਸਾ ਚਾਹੀਦਾ।
ਕੋਈ
ਇਹਨਾਂ ਨੇ ਲੇਡੀਜ਼ ਨੇ ਆਪਣੇ ਬਿਆਨ ਦੇ ਵਿੱਚ ਲਿਖਵਾਇਆ।
ਰਿਪੋਰਟਿੰਗਾਂ ਵੀ ਤੁਹਾਡੇ ਸਾਹਮਣੇ ਆਈਆਂ?
ਹਾਂਜੀ ਜੀ, ਸਫਾ ਮਿਸਲ ਤੇ ਇਹਨਾਂ ਇੱਕ ਲੇਡੀ ਨੇ ਤਾਂ ਸਾਨੂੰ ਆਪਣੀ ਰਿਕਾਰਡਿੰਗ ਵੀ ਪੇਸ਼ ਕੀਤੀ ਹੈ ਤੇ ਉਹਨੂੰ ਅਸੀਂ ਲਿਆ ਹੈ।
ਹੁਣ ਤੱਕ ਤੁਹਾਡੇ ਕੋਲ ਕਿੰਨੀ ਕੰਪਲੇਂਟਸ ਆਈਆਂ ਤੇ
ਇਹਦੇ ਖਿਲਾਫ ਤਾਂ ਹੁਣ ਜੀ ਸਟੇਟਮੈਂਟ ਆਈ ਹੈ ਲੇਡੀ ਦੀ, ਤੇ ਇੱਕ ਲੇਡੀ ਦੀ ਕੱਲ੍ਹ ਆਈ ਸੀ, ਦੋਵਾਂ ਦੀ ਅੱਜ ਆਈ ਹੈ।
ਮੇਰੇ ਕੋਲ ਓਵਰਆਲ ਤਿੰਨ ਕੰਪਲੇਂਟਸ ਤੁਹਾਡੇ ਕੋਲ ਆਈਆਂ।
ਸਟੇਟਮੈਂਟਸ ਆਈਆਂ ਨੇ ਜੀ।
ਕੋਈ ਕਾਹਦੀ ਖਬਰ ਦੇ ਉਹਨਾਂ ਕੋਲ ਲੇਡੀਜ਼ ਨੂੰ ਕਿੱਦਾਂ ਟਾਰਗੇਟ ਕਰਦਾ ਸੀ, ਕੋਈ ਉਸ ਦੇ ਬਾਰੇ ਥੋੜਾ ਵੈਰੀਫਾਈ ਕੀਤਾ ਜਾਵੇ।
ਦੇਖੋ, ਜਿਹੜੇ ਇੱਕ ਲੇਡੀ ਹੁੰਦੀਆਂ ਨੇ ਨਾ, ਉਹ ਸਭ ਤੋਂ ਮੁਸ਼ਕਿਲ ਆਸਪੈਕਟ ਲੇਡੀ ਦਾ ਇਹ ਹੁੰਦਾ ਹੈਗਾ ਕਿ ਥਾਣੇ ਬਹੁਤ ਘੱਟ ਰਿਪੋਰਟ ਕਰਦੀਆਂ ਨੇ, ਆਪਣੀ ਫੈਮਿਲੀ ਤੋਂ ਹਾਈਡ ਕਰਕੇ ਰੱਖਦੀਆਂ ਨੇ ਤੇ ਉਹ ਅੰਦਰ ਹੀ ਅੰਦਰ ਘੁੱਟਦੀਆਂ ਰਹਿੰਦੀਆਂ ਨੇ। ਬਹੁਤ ਹੀ ਰੇਅਰ ਲੇਡੀਜ਼ ਹੁੰਦੀਆਂ ਨੇ ਕਿ ਜਿਹੜੀਆਂ ਕਿ ਆ ਕੇ ਥਾਣੇ ਨੂੰ ਅਪਰੋਚ ਕਰਦੀਆਂ ਨੇ ਤੇ ਫਿਰ ਦੱਸਦੀਆਂ ਨੇ, ਤੇ ਜਿਹਦੇ ਵਿੱਚੋਂ ਆਈ ਹੈ ਇੱਕ ਲੇਡੀ ਤੇ ਫਿਰ ਅਸੀਂ FIR register ਕੀਤੀ।
ਕਿੰਨੇ ਸਾਲ ਤੋਂ ਇਹ ਉਹਨਾਂ ਨੂੰ ਕਰਦਾ ਸੀ?
ਜਿਹੜੀ FIR ਅਸੀਂ ਰਜਿਸਟਰ ਕੀਤੀ, ਇਸ ਲੇਡੀ ਨੂੰ ਤਾਂ ਪਿਛਲੇ 2 ਸਾਲ ਤੋਂ ਇਹ ਕਰ ਰਿਹਾ ਸੀ।
ਤੇ ਕੋਈ ਹਸਪੀਟਲ ਦੇ ਵਿੱਚ ਵੀ ਇਸ ਦੇ ਕਾਰਨ ਲੇਡੀਜ਼ ਕੋਈ ਰਹੀ ਹੈ?
ਹਾਂਜੀ, ਇੱਕ ਦੋ ਲੇਡੀਜ਼ ਨੇ ਇਹ ਵੀ ਕਿਹਾ ਹੈਗਾ ਕਿ ਇੰਨਾ ਕੁ ਸਟ੍ਰੈਸ ਇਸ ਆਦਮੀ ਨੇ ਦਿੱਤਾ ਹੋਇਆ ਸੀ ਕਿ 2 ਵਾਰ ਹਸਪੀਟਲਾਈਜ਼ ਹੋਈ ਹੈ ਇੱਕ ਲੇਡੀ।
ਤੇ ਇਹ ਲੇਡੀਜ਼ ਕਿੱਦਾਂ ਇਹਨਾਂ ਨੂੰ ਮੁਲਾਕਾਤ ਹੋਈ ਸੀ ਇਸ ਬੰਦੇ ਦੀ?
ਇਹ ਇੱਕ ਫੇਮਸ ਕਲੱਬ ਹੈਗਾ, ਇੱਕ ਫੇਮਸ ਕਲੱਬ ਹੈ, ਉਹਦੇ ਵਿੱਚ ਇਹ ਆਉਂਦਾ ਜਾਂਦਾ ਸੀਗਾ, ਜਿੱਥੇ ਕਿ ਲੇਡੀਜ਼ ਦੇ ਵਿੱਚ ਜਾ ਕੇ ਇਹ ਉੱਥੇ ਉਹਨਾਂ ਦੇ ਲਿੰਕ ਦੇ ਵਿੱਚ ਆਇਆ।
ਐਕਚੁਅਲ ਕੇਸ ਹੈ ਕਿ ਜਿਹਦੇ ਕਰਕੇ ਥ੍ਰੈਟ।
ਅੱਛਾ, ਕਿਸ ਤਰੀਕੇ ਦਾ ਚੈਨਲ ਰਨ ਕਰਦਾ ਪਿਆ ਸੀ ਜਾਂ ਫਿਰ ਵਰਕ ਕਰ ਰਿਹਾ ਸੀ?
ਇਹ ਇਹਨੇ ਇੱਕ ਆਪਣਾ ਪੋਰਟਲ, ਵੈਬ ਪੋਰਟਲ ਚਲਾਉਂਦਾ ਹੈ ਜਿਹਦਾ ਨਾਮ ਪੋਲ ਖੋਲ ਹੈਗਾ, ਇਹ ਉਹ ਚਲਾ ਰਿਹਾ ਸੀ।
ਜੀ, ਕਿੰਨੇ ਜਾਣਿਆਂ ਦੇ ਉੱਤੇ ਮਾਮਲਾ ਦਰਜ ਹੋਇਆ?
ਹਜੇ ਤਾਂ ਫਿਲਹਾਲ ਇੱਕ ਵਿਅਕਤੀ ਤੇ ਹੋਇਆ।
ਹੋਰ ਵੀ ਦੋਸ਼ੀ ਉਹਨਾਂ ਨੇ
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਤੇ ਹੁਣ ਰਿਮਾਂਡ ਹਾਸਲ ਕਰੋਗੇ?
ਇਹ ਹਾਂਜੀ ਜੀ, ਸਾਡਾ ਕਰ ਰਹੇ ਹੈਗੇ ਆ ਕੋਰਟ ਦੇ ਵਿੱਚ।
ਕਿੰਨੇ ਦਿਨ ਦਾ ਰਿਮਾਂਡ ਹੈ?
ਅਸੀਂ ਮਿਨੀਮਮ 2 ਦਿਨ ਦਾ ਤਾਂ ਲਵਾਂਗੇ ਜੀ।
ਠੀਕ।
ਅੱਛਾ, ਇਹ ਪੈਸੇ ਵੀ ਕੋਈ ਰਿਕਵਰ ਹੋਏ ਨੇ ਇਹਨਾਂ ਤੋਂ ਜਾਂ ਫਿਰ?
ਅਸੀਂ ਅਕਾਊਂਟਸ ਡਿਟੇਲ ਲਈਆਂ ਨੇ ਤੇ ਉਹ ਫਿਰ ਅਸੀਂ ਬੈਂਕ ਤੋਂ ਪੂਰਾ ਸਟੇਟਮੈਂਟਸ ਵਗੈਰਾ ਲੈ ਕੇ ਦੱਸਾਂਗੇ।
ਕੀ ਇਹ ਪੇਮੈਂਟ ਆਨਲਾਈਨ ਮੰਗਵਾਉਂਦਾ ਸੀ ਜਾਂ ਕੈਸ਼ ਲੈਂਦਾ ਜਾਂ ਕਿਤੇ ਬੁਲਵਾਉਂਦਾ ਸੀ ਉਹਨਾਂ ਨੂੰ?
ਇਹ ਮੰਗੀ ਹੈ ਇਹਨੇ, ਜਿਹੜੀਆਂ ਦਰਖਾਸਤ ਕਰਦਾ ਨੇ ਕਿਸ ਰੂਪ ਦੇ ਵਿੱਚ ਦਿੱਤੇ ਆ, ਉਹ ਅਸੀਂ ਸਫਾ ਮਿਸਲ ਤੇ ਲੈ ਕੇ ਆ ਰਹੇ ਹਾਂ।
ਅੱਛਾ, ਤੁਸੀਂ ਗੱਲ ਕਰ ਰਹੇ ਹੋ ਕਿ 2 ਸਾਲ ਤੋਂ ਉਹ ਜਿਹੜਾ ਲਗਾਤਾਰ ਪਰੇਸ਼ਾਨ ਕਰ ਰਿਹਾ ਸੀਗਾ, 2 ਸਾਲ ਦੇ ਵਿੱਚ ਸਿਰਫ ਇੱਕ ਦੋ ਵਾਰੀ ਹੀ ਮੰਗੀ ਹੈ ਜਾਂ ਫਿਰ ਪਹਿਲਾਂ ਵੀ ਕਈ ਵਾਰੀ ਮੰਗ ਚੁੱਕੇ ਤੇ ਪੈਸੇ ਲੈ ਚੁੱਕੇ ਹੈ?
ਜੋ ਸਾਨੂੰ ਲੇਡੀ ਨੇ ਆਪਣੀ ਸਟੇਟਮੈਂਟ ਲਿਖਵਾਈ ਹੈ ਨਾ, ਉਹਨੇ ਤਾਂ ਆਪਣੇ ਬਿਆਨ 'ਚ ਲਿਖਿਆ ਕਿ ਪਿਛਲੇ 2 ਸਾਲ ਤੋਂ ਬਿਆਨ ਕੀਤਾ ਹੈ।
2 ਸਾਲ ਦੇ ਵਿੱਚ ਕਿੰਨੀ ਵਾਰੀ ਪੈਸੇ ਮੰਗੇ?
ਕਿੰਨੀ ਵਾਰੀ ਪੈਸੇ ਦੇ ਚੁੱਕੇ?
ਹਰ ਵਾਰੀ ਇਹੀ ਕਿ ਮੈਨੂੰ ਜਾਂ ਲੱਖ ਦੇ ਦਿਓ ਜਾਂ 50,000 ਦੇ ਦਿਓ।
ਤੇ ਇਹਨਾਂ ਨੇ ਕਿੰਨੀ ਵਾਰੀ ਦਿੱਤੇ?
ਲੇਡੀਜ਼ ਨੇ ਦਿੱਤੇ ਹੋਏ ਹੈ?
ਹਾਂਜੀ ਜੀ, ਲੇਡੀਜ਼ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਇੰਨੇ ਪੈਸੇ ਸਾਡੇ ਕੋਲ ਹੁਣ ਤੱਕ ਮੰਗ ਚੁੱਕਿਆ ਹੈਗਾ।
ਕਿੰਨੀ ਵਾਰੀ ਪੈਸੇ ਦਿੱਤੇ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਕਿੰਨੇ ਲੇਡੀਜ਼ ਵੱਲੋਂ ਉਹਨੂੰ ਜਾ ਚੁੱਕੇ ਨੇ।
ਜੀ।
ਤੁਸੀਂ ਮੈਮ ਇੱਕ ਵਜ੍ਹਾ ਦੱਸਣਾ ਚਾਹੋਗੇ ਕਿ ਕੀ ਐਗਜ਼ੈਕਟ ਵਜ੍ਹਾ ਸੀਗੀ ਜਿਹਦੇ ਕਰਕੇ, ਕੀ ਲੂਪ ਹੋ ਸਕੇ ਜਿਹਦੇ ਕਰਕੇ ਥ੍ਰੈਟ ਕਰ ਰਿਹਾ ਸੀ ਜਾਂ ਲੋਕ ਜਾਂ ਬਲੈਕਮੇਲ ਕਰ ਰਿਹਾ ਸੀ ਜਾਂ ਕੀ ਚੀਜ਼
ਜਿਹੜਾ ਬਲੈਕਮੇਲ ਕਰ ਰਿਹਾ ਸੀ, ਪੈਸੇ ਮੰਗ
ਜੀ, ਇਹਦੇ ਵਿੱਚ ਐਗਜ਼ੈਕਟ ਵਜ੍ਹਾ ਇਹ ਸੀਗੀ ਕਿ ਜੋ ਲੇਡੀਜ਼ ਨੇ ਬਹੁਤ ਅੱਛੇ ਪਰਿਵਾਰਾਂ ਤੋਂ ਨੇ, ਲੇਡੀਜ਼ ਨਹੀਂ ਚਾਹੁੰਦੀਆਂ ਸੀ ਕਿ ਉਹਨਾਂ ਦਾ ਨਾਮ ਡਿਫੇਮ ਹੋਵੇ, ਠੀਕ ਹੈ, ਤੇ ਉਸ ਚੀਜ਼ ਦਾ ਇਸ ਵਿਅਕਤੀ ਨੇ ਫਾਇਦਾ ਚੁੱਕਿਆ ਕਿ ਅਗਰ ਇਹ ਅੱਛੇ ਅੱਛੇ ਪਰਿਵਾਰਾਂ ਨੂੰ ਬਿਲੋਂਗ ਕਰਦੀਆਂ ਨੇ, ਤੇ ਉਹਦੇ ਵਿੱਚ ਉਸ ਚੀਜ਼ ਨੇ ਇਸ ਵਿਅਕਤੀ ਨੇ ਫਾਇਦਾ ਚੁੱਕਿਆ।
ਹੈਗੀ? ਕਿਸੇ ਹੋਰ ਦਾ ਵੀ ਲਿੰਕ ਆਇਆ ਹੈ ਗੱਲ ਤੱਕ ਕੋਈ ਤੁਹਾਨੂੰ?
That is a part of investigation.
SHO ਅਨੂ ਹੋਰਾਂ ਦਾ ਕਹਿਣਾ ਹੈ ਕਿ ਮੁਲਜ਼ਮ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ jalandhar ਤੋਂ ਰਾਜੂ ਗੁਪਤਾ ਦੀ ਰਿਪੋਰਟ।